ਮੁਰਦਾਬਾਦ, ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਸਾਡੇ ਹੱਕ।
ਕਿਹੜਾ ਪਿੰਡ ਆਪਣਾ? ਪਿੰਡ ਕਿਹੜਾ ਪਿੰਡ?
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਨਾਲ ਵਾਅਦੇ ਕਰਕੇ ਮੁੱਕਰਨੇ ਵਾਲੀ ਸਰਕਾਰ ਮੁਰਦਾਬਾਦ! ਜਿੰਦਰ, ਇੱਧਰਲੇ ਪਾਸੇ ਨੂੰ ਬਾਲ ਨਹੀਂ ਗੱਡੀ। ਇੱਕ ਵਾਰੀ ਮੰਡੀ ਦਾ ਪੂਰਾ ਗੇੜਾ ਦੇਣਾ। ਸੰਯੁਕਤ ਮੋਰਚਾ ਜਿੰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਸਿੱਧਾ ਨੇ ਚੱਲ ਸਿੱਧਾ ਉੱਪਰ ਨੂੰ ਮੰਡੀ ਦਾ ਗੇੜਾ ਤੇ ਗੇੜਾ।
ਜਥੇਬੰਦੀ ਵੱਲੋਂ, ਕਿਸਾਨਾਂ ਵੱਲੋਂ ਤੁਹਾਨੂੰ ਮੈਸੇਜ ਲਾਇਆ ਜਾਂਦਾ, ਤੁਸੀਂ ਜਿਸ ਤਰ੍ਹਾਂ ਹੁਣ ਪਹੁੰਚੇ ਆ, ਇਸੇ ਤਰ੍ਹਾਂ ਵੱਧ ਤੋਂ ਵੱਧ ਗਿਣਤੀ 'ਚ ਪਹੁੰਚੇ ਕਰੀਏ। ਜਿਹੜੀਆਂ ਆਪਣੀ ਕਿਸਾਨੀ ਮੰਗਾਂ ਤਾਂ ਹੀ ਆਪਾਂ ਮਨਵਾ ਸਕਦੇ ਜੇ ਆਪਾਂ ਵੱਡੀ ਗਿਣਤੀ 'ਚ ਇਕੱਠੇ ਹੋਵਾਂਗੇ। ਸੈਂਟਰ ਸਰਕਾਰ ਆਪਣੀਆਂ ਮੰਗਾਂ ਵੱਲ ਧਿਆਨ ਨਹੀਂ ਦੇ ਰਹੀ। ਜਿਸ ਤਰ੍ਹਾਂ ਵੀ ਆਪਣਾ ਉੱਪਰੋਂ ਜੋ ਆਪਣੇ ਕਿਸਾਨ ਲੀਡਰ ਹੈ ਆਪਣਾ ਤੋਂ ਉਹਨਾਂ ਵੱਲੋਂ ਮੈਸੇਜ ਆਊਗਾ, ਉਸੇ ਤਰ੍ਹਾਂ ਆਪਾਂ ਅੱਗੇ ਤੁਹਾਨੂੰ ਮੈਸੇਜ ਦਿੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਆਸ ਰੱਖੀਏ ਸਰਕਾਰ ਤੇ ਆਪਣੇ ਕੱਖ ਮੇਰਾ ਦੀ ਸਾਡੇ ਵਾਅਦੇ ਪੂਰੇ ਕਰ ਦੂਗੀ? ਅੱਜ ਤੁਹਾਡਾ ਫੇਰ ਧੰਨਵਾਦ ਕਰਦਾ। ਗੱਲਾਂ ਬਹੁਤ ਲੰਬੀਆਂ ਕਰਨ ਵਾਲੀਆਂ, ਆਪਾਂ ਇੰਨੀਆਂ ਜ਼ਿਆਦਾ ਟਾਈਮ ਨਹੀਂ, ਮੈਂ ਤੁਹਾਡੇ ਨਾਲ ਸਾਰੀਆਂ ਗੱਲਾਂ ਸਾਂਝੀਆਂ ਕਰਾਂ। ਜਦੋਂ ਰਾਸ਼ਟਰਪਤੀ ਗੱਲ ਨਾ ਸੁਣਦੀ, ਚਾਹੇ ਪ੍ਰਧਾਨ ਮੰਤਰੀ ਵਾਅਦਿਆਂ ਤੇ ਮੁੱਕਰ ਜਾਵੇ, ਸੁਪਰੀਮ ਕੋਰਟ ਉਹਦੇ ਤੇ ਕੇਸ ਚੱਲਦਾ ਤੇ ਬਾਰ-ਬਾਰ ਉਹਦੀ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਛੱਡਣ ਦੀ ਅਪੀਲ ਕਰੇ ਤੇ ਆਪਣੀ ਇੱਕ ਟੀਮ ਬਣਾ ਕੇ ਜੱਜਾਂ ਵੀ ਉੱਥੇ ਭੇਜੇ ਤੇ ਉਹ ਵੀ ਉਹਨੂੰ ਇਹੀ ਅਪੀਲ ਕਰਦੀ ਹੈ ਕਿ ਆਪਣਾ ਮਰਨ ਵਰਤ ਤਿਆਗ ਦੇ। ਪਰ ਕੇਂਦਰ ਸਰਕਾਰ ਨੂੰ ਜਾਂ ਉਸ ਪ੍ਰਧਾਨ ਮੰਤਰੀ ਨੂੰ ਕੋਈ ਵੀ ਜਾ ਕੇ ਇਹ ਨਹੀਂ ਕਹਿੰਦਾ ਜਾਂ ਸੁਪਰੀਮ ਕੋਰਟ ਨੇ ਅੱਜ ਤੱਕ ਹਦਾਇਤ ਕੀਤੀ ਕਿ ਜੋ ਵਾਅਦੇ 3 ਸਾਲ ਪਹਿਲਾਂ ਕੀਤੇ ਸੀ, ਉਹ ਵਾਅਦੇ ਲਾਗੂ ਕਰ। ਹੁਣ ਇੱਕ ਹੋਰ ਨਵਾਂ ਚੰਨ ਚਾੜ੍ਹਿਆ ਹੋਇਆ ਇਹਨੇ ਕਿ ਜਿਹੜੇ ਤਿੰਨ ਕਾਨੂੰਨ ਆਪਾਂ ਦਿੱਲੀ ਤੋਂ ਵਾਪਸ ਕਰਾ ਕੇ ਆਏ ਸੀ 13 ਮਹੀਨੇ ਬੈਠ ਕੇ, ਤੇ 7-8 ਮਹੀਨੇ ਆਪਾਂ ਰੇਲਵੇ ਲਾਈਨਾਂ ਤੇ ਟੋਲ ਪਲਾਜ਼ਿਆਂ ਦੇ ਉੱਤੇ ਵੀ ਧਰਨਾ ਲਾਇਆ ਸੀ। ਉਸ ਤੋਂ ਬਾਅਦ ਇੱਕ ਕਾਨੂੰਨ ਇਹਨਾਂ ਨੇ ਦੁਬਾਰਾ ਭੇਜ ਦਿੱਤਾ ਹੈ ਮੰਡੀ ਦੇ ਵਿੱਚ ਤਬਦੀਲੀ ਕਰਨ ਵਾਸਤੇ, ਖਰੀਦ ਵਾਸਤੇ।
ਹਾਂਜੀ, ਕੀ ਨਾਮ ਹੈ ਜੀ?
ਮੇਹਰ ਸਿੰਘ ਸੇਠੀ, ਪ੍ਰੈਸ ਸਕੱਤਰ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਪੰਜਾਬ। ਅੱਜ ਦਾ ਧਰਨਾ ਜਿਹੜਾ ਇਹ ਕੇਂਦਰ ਸਰਕਾਰ ਨੂੰ ਜਗਾਉਣ ਵਾਸਤੇ ਲਾਇਆ ਹੋਇਆ ਹੈ, ਕਿਉਂਕਿ ਕੇਂਦਰ ਸਰਕਾਰ ਆਪਣੇ ਵਾਅਦੇ ਕਰਕੇ ਇਹਨਾਂ ਤੇ ਮੁੱਕਰ ਗਈ ਹੈ। ਆਪਾਂ ਉਹ ਵਾਅਦੇ ਯਾਦ ਕਰਨ ਵਾਸਤੇ ਅੱਜ ਦਾ ਇਹ ਪ੍ਰੋਗਰਾਮ ਦਿੱਤਾ ਹੋਇਆ ਹੈ ਕਿ ਕੇਂਦਰ ਸਰਕਾਰ ਨੂੰ ਆਪਣੇ ਵਾਅਦਿਆਂ ਤੋਂ ਮੁੱਕਰਨਾ ਨਹੀਂ ਚਾਹੀਦਾ, ਨਹੀਂ ਤਾਂ ਕਿਸਾਨ ਇਸ ਤੋਂ ਵੀ ਵੱਡੇ ਪ੍ਰੋਗਰਾਮ ਕਰਕੇ ਇਸ ਕੇਂਦਰ ਸਰਕਾਰ ਨੂੰ ਟਿਕਣ ਨਹੀਂ ਦੇਣਗੇ, ਨਹੀਂ ਮੰਗਾਂ ਜਿਹੜੀਆਂ ਮੰਨੀਆਂ ਉਹ ਪੂਰੀਆਂ ਕਰਨਗੇ।
ਟਰੈਕਟਰ ਕਿੱਥੋਂ ਕਿੱਥੋਂ ਆਏ?
ਟਰੈਕਟਰਾਂ ਦੀ ਅੱਜ ਗਿਣਤੀ ਕੋਈ ਨਹੀਂ ਵੀ ਇਸ ਏਰੀਏ ਦੇ ਇੰਨੇ ਕੁ ਟਰੈਕਟਰ ਹੈ। ਟੋਲ ਪਲਾਜ਼ੇ ਤੋਂ ਲੈ ਕੇ ਆਪਾਂ ਦਾਣਾ ਮੰਡੀ ਤੱਕ ਦਾ ਪ੍ਰੋਗਰਾਮ ਸੀ।
ਖਰੜ।
ਤੇ ਖਰੜ ਦਾਣਾ ਮੰਡੀ ਦੇ ਵਿੱਚ ਪਹੁੰਚ ਚੁੱਕੇ ਆ। ਟਰੈਕਟਰ ਅਜੇ ਮੇਰਾ ਖਿਆਲ ਆ ਟੋਲ ਪਲਾਜ਼ੇ ਤੇ ਤੁਰਦੇ ਹੋਣਗੇ, ਇੰਨੇ ਜ਼ਿਆਦਾ ਟਰੈਕਟਰ ਆ। ਇਸ ਕਰਕੇ ਅੱਜ ਆਪਾਂ ਆਪਣਾ ਪ੍ਰੋਗਰਾਮ ਜਿੰਨਾ ਕੁ ਦਿੱਤਾ ਸੀ ਉਹ ਦਾਣਾ ਮੰਡੀ ਚਾਹੀਦਾ, ਕਿਉਂਕਿ ਅੱਗੇ ਮੋਹਾਲੀ ਵਾਲੇ, ਉਸ ਤੋਂ ਗਾਹਾਂ ਲਾਲੜੂ ਡੇਰਾਬੱਸੀ ਵਾਲੇ ਆਪਣੇ ਬਲਾਕਾਂ ਦੇ ਵਿੱਚ ਆਪਣੇ ਪ੍ਰੋਗਰਾਮ ਵੰਡੇ ਹੋਏ ਆ। ਉਸ ਢੰਗ ਦੇ ਨਾਲ ਸਾਰੇ ਇੰਡੀਆ ਦੇ ਵਿੱਚ ਅੱਜ ਇਹ ਪ੍ਰੋਗਰਾਮ ਹੋ ਰਿਹਾ ਤੇ ਆਪਾਂ ਬੜੇ ਜ਼ੋਰ ਨਾਲ ਬਹੁਤ ਜ਼ਿਆਦਾ ਟਰੈਕਟਰ ਇਕੱਠੇ ਕਰਕੇ ਇਹ ਪ੍ਰੋਗਰਾਮ ਅੱਜ ਸਿਰੇ ਚੜਾਇਆ।
ਕਿੰਨਾ ਉਤਸ਼ਾਹ ਹੈ?
ਲੋਕਾਂ 'ਚ ਤੁਸੀਂ ਉਹ ਦੇਖ ਰਹੇ ਹੋ, ਦੱਸਣ ਦੀ ਲੋੜ ਨਹੀਂ ਕਿ ਉਤਸ਼ਾਹ ਕਿੰਨਾ ਕੁ ਹੈ। ਜਦੋਂ ਚੋਂ ਇਕੱਠੇ ਹੋ ਜਾਣ ਤਾਂ ਕੁੱਲ ਇੰਡੀਆ ਦੇ ਵਿੱਚ ਕਿੰਨੇ ਲੱਖਾਂ ਦੇ ਵਿੱਚ ਟਰੈਕਟਰ ਹੋਊਗਾ, ਇਹ ਅੰਦਾਜ਼ਾ ਲਾ ਲੈਣਾ ਆਪੇ ਚਾਹੀਦਾ ਕਿ ਲੋਕਾਂ 'ਚ ਕਿੰਨਾ ਉਤਸ਼ਾਹ ਹੈ। ਇਹ ਉਤਸ਼ਾਹ ਦਾ ਕਾਰਨ ਕੀ ਹੈ? ਕਿਉਂਕਿ 3 ਸਾਲ ਪਹਿਲਾਂ ਮੋਦੀ ਸਰਕਾਰ ਨੇ ਜਿਹੜੀਆਂ ਮੰਗਾਂ ਮੰਨੀਆਂ ਸੀ, ਉਹ ਲਾਗੂ ਨਹੀਂ ਕੀਤੀਆਂ। ਉਸ ਕਰਕੇ ਸਾਡੇ ਇੱਕ ਪ੍ਰਮੁੱਖ ਆਗੂ ਦਲਜੀਤ ਸਿੰਘ ਡੱਲੇਵਾਲ ਨੂੰ 2 ਮਹੀਨੇ ਤੋਂ ਅੱਜ ਉੱਪਰ ਹੋ ਗਿਆ ਦਿਨ ਕਿ ਉਹ ਭੁੱਖ ਹੜਤਾਲ ਕਰੀ ਬੈਠਾ ਹੈ। ਪਰ ਇਸ ਸਰਕਾਰ ਦੇ ਕੰਨਾਂ ਤੇ ਜੂੰ ਵੀ ਨਹੀਂ ਸਰਕਦੀ। ਉਹ ਸਰਕਾਰ ਨੇ ਹੁਣ ਵੀ ਜਿਹੜਾ 14 ਤਰੀਕ ਦਾ ਵਾਅਦਾ ਕੀਤਾ, ਉਹ ਵਾਅਦਾ ਵੀ ਜੇ ਸਿਰੇ ਚੜਾ ਦੇਵੇ, ਨਹੀਂ ਤਾਂ ਠੀਕ ਹੈ, ਨਹੀਂ ਤਾਂ ਇਸ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਕਿ ਇਸ ਸਰਕਾਰ ਦਾ ਕੀ ਹਾਲ।
ਪੰਜਾਬ ਸਰਕਾਰ ਬਾਰੇ ਕੁਝ?
ਪੰਜਾਬ ਸਰਕਾਰ ਦਾ ਨਾ ਹੀ ਪੁੱਛੋ, ਚੰਗੀ ਗੱਲ ਹੈ, ਕਿਉਂ ਇਹ ਜਿਹੜਾ ਇੰਨਾ ਧੋਖੇਬਾਜ਼ ਮੁੱਖ ਮੰਤਰੀ ਹੈ, ਇਹਦੀ ਗੱਲ ਕਰਨ ਦੀ ਉਹ ਲੋੜ ਨਹੀਂ ਹੈਗੀ। ਇਹ ਮੁੱਖ ਮੰਤਰੀ ਐਸਾ ਆਦਮੀ ਹੈ ਜਿਹਨੇ ਕਿਹਾ ਕਿ ਮੈਂ ਕਿਸਾਨ ਹਿਤੈਸ਼ੀ ਹੈ, ਪਰ ਜਿਸ ਦਿਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਸ਼ੁਰੂ ਕਰਨਾ ਸੀ, ਉਸੇ ਰਾਤ ਨੂੰ ਧੱਕੇ ਨਾਲ ਚੱਕ ਕੇ ਇਹਨੂੰ ਜਾ ਕੇ 4 ਦਿਨ ਹਸਪਤਾਲ ਦੇ ਨਾਂ ਪਰ ਜੇਲ੍ਹ ਵਿੱਚ ਬੰਦ ਰੱਖਿਆ, ਉਹਦਾ ਕੋਈ ਇਲਾਜ ਨਹੀਂ ਕਰਿਆ। ਤੇ ਹੁਣ ਵੀ ਇਹਨੂੰ ਜੋ ਡਿਊਟੀ ਨਿਭਾਉਣੀ ਚਾਹੀਦੀ ਸੀ ਇਸ ਮੁੱਖ ਮੰਤਰੀ ਨੇ ਨਿਭਾਈ ਨਹੀਂ, ਕਿਉਂਕਿ ਜਿਹੜਾ ਇੱਕ ਮੰਡੀ ਦਾ ਕਾਨੂੰਨ ਕੇਂਦਰ ਸਰਕਾਰ ਨੇ ਦੁਬਾਰਾ ਤਿੰਨ ਕਾਨੂੰਨਾਂ ਚੋਂ ਇੱਕ ਉਹ ਆਪਣਾ ਲਾਗੂ ਕਰਨ ਵਾਸਤੇ ਭੇਜਿਆ ਹੈ। ਅਸੀਂ ਇਹ ਪੰਜਾਬ ਸਰਕਾਰ ਤੋਂ ਬਾਰ-ਬਾਰ ਮੰਗ ਕਰਦੇ ਹਾਂ ਕਿ ਆਪਣਾ ਵਿਸ਼ੇਸ਼ ਸੈਸ਼ਨ ਬੁਲਾ ਕੇ ਉਸ ਕਾਨੂੰਨ ਨੂੰ ਰੱਦ ਕਰਕੇ ਕੇਂਦਰ ਸਰਕਾਰ ਕੋਲ ਭੇਜ। ਪਰ ਇਸ ਮੁੱਖ ਮੰਤਰੀ ਨੂੰ ਦਿੱਲੀ ਦੀਆਂ ਵੋਟਾਂ ਦਾ ਹੀ ਪਿਆ ਹੋਇਆ ਹੈ। ਇਹਨੇ ਪੰਜਾਬ ਦਾ ਸੈਸ਼ਨ ਅੱਜ ਤੱਕ ਨਹੀਂ ਬੁਲਾਇਆ, ਉਹ ਕਾਨੂੰਨ ਵਾਸਤੇ ਅਜੇ ਵੀ ਸੈਸ਼ਨ ਤੋਂ ਪਾਸ ਨਹੀਂ ਕਰਾਇਆ।
ਕਿਹੜੀਆਂ ਜਥੇਬੰਦੀਆਂ ਸ਼ਾਮਲ ਸੀ ਅੱਜ?
ਅੱਜ ਆਪਣੇ ਜਥੇਬੰਦੀਆਂ ਦਾ ਅੱਜ ਕੋਈ ਲਾਉ ਨਹੀਂ, ਪੰਜਾਬ ਦਾ ਸਾਰਾ ਹੀ ਕਿਸਾਨ, ਚਾਹੇ ਕਿਸੇ ਜਥੇਬੰਦੀ ਦਾ ਸੰਬੰਧ ਰੱਖਦਾ ਹੈ, ਉਹ ਅੱਜ ਹਰ ਜਗ੍ਹਾ ਕੋਈ ਕਿਸੇ ਤੋਂ, ਕੋਈ ਕਿਸੇ ਤੋਂ ਆਪਣਾ ਟਰੈਕਟਰ ਲੈ ਕੇ ਅੱਜ ਦੇ ਮਾਰਚ ਵਿੱਚ ਸ਼ਾਮਲ ਹੋਇਆ।
ਰਿਹਾ ਡੇਰਾਬੱਸੀ ਦੱਪਰ ਵਾਲੇ ਟੋਲ ਪਲਾਜ਼ੇ ਤੇ ਚੱਲ ਕੇ ਡੇਰਾਬੱਸੀ ਐਸਡੀਐਮ ਕੋਲ ਨੂੰ ਹੁੰਦਾ ਹੋਇਆ ਉੱਥੇ ਸਮਾਪਤ।
ਕਿਹੜੀਆਂ ਕਿਹੜੀਆਂ ਮੰਗਾਂ?
ਮੰਗਾਂ ਦਾ ਹੁਣ ਤੁਹਾਨੂੰ ਵੀ ਪਤਾ ਹੀ ਹੈ ਜੀ, ਸਾਨੂੰ 4 ਸਾਲ ਹੋ ਗਏ ਮੰਗਾਂ ਦਾ ਰੌਲਾ ਪਾਉਂਦਿਆਂ ਨੂੰ। ਜਿਹੜਾ ਕਿਸਾਨੀ ਮੰਗਾਂ ਸਾਰੀਆਂ ਕਿਸਾਨਾਂ ਦੀਆਂ, ਉਹੀ ਮਜ਼ਦੂਰਾਂ ਦੀਆਂ, ਐਮਐਸਪੀ ਹੋ ਗਈ, ਕਿਸਾਨੀ ਕਰਜ਼ਾ ਹੋ ਗਿਆ, ਬਾਕੀ ਪੈਨਸ਼ਨ ਹੋ ਗਈ। ਜਿਹੜੀਆਂ ਜਿਹੜੀਆਂ ਮੰਗਾਂ ਲਟਕਦੀਆਂ ਆ ਰਹੀਆਂ, ਉਹਨਾਂ ਨੂੰ ਇਹ ਸੰਘਰਸ਼ ਕਰ ਰਹੇ ਹਾਂ। ਸਾਰੀਆਂ ਮੰਗਾਂ ਦਾ ਤਾਂ ਤੁਹਾਨੂੰ ਵੀ ਪਤਾ ਹੀ ਹੈ, 4 ਸਾਲ ਹੋ ਗਏ, ਹੁਣ ਤਾਂ ਕਹਿ ਕਹਿ ਕੇ ਥੱਕ ਗਏ।
ਬਿਲਕੁਲ।
ਛੇ ਕਰ ਲੀਆਂ ਦੀਆਂ ਕਿਸਾਨ ਜਥੇਬੰਦੀਆਂ ਗੱਲ, ਉਹਨਾਂ ਮਾ ਨਹੀਂ ਸਿੱਟਾ ਨਿਕਲਿਆ, ਨਾ ਇਹਨਾਂ ਨੇ ਕੁਝ ਕਰਨਾ। ਇਹ ਤਾਂ ਇੱਕ ਬੇਵਕੂਫ ਬਣਾਉਣੇ, ਬੇਵਕੂਫੀ ਵਾਲਾ ਕੰਮ ਕਰਦੇ ਆ ਵੀ ਬੁਲਾਈ ਜੋ ਕਿਸਾਨਾਂ ਨੂੰ ਮੋੜੀ ਜੋ ਵੀ ਕਿਸਾਨ ਕਿਹੜਾ ਕੁਝ ਕਹਿੰਦੇ, ਵਿਹਲੇ ਆ। ਹੁੰਦੇ ਵੀ ਅਸੀਂ ਇਹਨਾਂ ਮਹੀਨਿਆਂ ਮਾ ਵਿਹਲੇ ਆ, ਚਲੋ ਕਣਕ ਪਲ ਗਈ, ਸਾਰਾ ਕੁਝ ਹੋ ਗਿਆ। ਐਸੇ ਬਾਅਦ ਮਾ ਰੋਹੀ ਤੇ ਫੇਰ ਤਾਂ ਸਾਨੂੰ ਕੰਮ ਛਿੜ ਪੈਂਦਾ ਜਾਂ ਕਣਕ ਦੀ ਵਾਢੀ ਆ ਜਾਂਦੀ ਹੈ। ਹੁਣ ਤਾਂ ਸਾਡੇ ਧਰਨੇ ਜਿੰਨੇ ਮਰਜ਼ੀ ਲਵਾ ਲਓ।
ਬਿਲਕੁਲ। ਇੱਕ ਚੀਜ਼ ਹੋਰ।